ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਵੀਡੀਓ ਲੈ ਕੇ ਆਈ ਹਾਂ। ਵੀਡੀਓ ਹੈਗੀ ਆਪਣੀ ਪਲੇਟਾਂ ਕਿਸ ਤਰ੍ਹਾਂ ਪਾਉਣੀਆਂ ਨੇ ਤੇ ਪਲੇਟਾਂ ਦੇ ਨਿਸ਼ਾਨ ਲਗਾਉਣੇ, ਉਸ ਬਾਰੇ ਵੀਡੀਓ ਹੈ। ਅੱਜ ਆਪਾਂ ਤੁਹਾਨੂੰ ਉਸ ਬਾਰੇ ਦੱਸਾਂਗੇ ਵੀਡੀਓ ਪਲੇਟਾਂ ਬਾਰੇ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ। ਆਪਾਂ ਲੈਂਥ ਲਵਾਂਗੇ 11 ਇੰਚ। ਤਿਆਰ ਆਪਣੀ 10.5 ਤੇ ਹੋ ਜਾਣੀ plate. ਉਸ ਤੋਂ ਬਾਅਦ ਇੱਧਰ ਤੋਂ ਆਪਾਂ ਦੂਰੀ 3.5, 7 ਇੰਚ, 2 ਫੋਲਡ 'ਚ 3.5, 1 ਫੋਲਡ 'ਚ 7 ਇੰਚ। ਹੁਣ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ। ਇਹ ਲੈਂਥ ਆਪਾਂ ਲਵਾਂਗੇ 7 ਇੰਚ, ਮਾਰਕ ਕਰ ਦੇਣਾ, ਮਾਰਕ ਕਰ ਦਿੱਤਾ। ਇਸ ਤਰੀਕੇ ਨਾਲ ਆਪਾਂ ਇੱਕ ਸਿੱਧੀ ਲਾਈਨ ਡਰਾ ਕਰ ਦੇਣੀ ਹੈ। ਹੁਣ ਆਪਣੇ ਪਲੇਟਾਂ ਦੇ ਨਿਸ਼ਾਨ ਲੱਗ ਗਏ। ਹੁਣ ਇਹ ਵਾਲਾ ਆਪਾਂ ਨਿਸ਼ਾਨ ਜਿਹੜਾ ਹੈ ਇਹ ਇਸ ਸਾਈਡ ਤੇ ਵੀ ਲਗਾ ਦੇਣਾ ਐਵੇਂ। ਤੁਸੀਂ ਪੱਗ ਪਿੰਨ ਹੈਗੀਆਂ ਨੇ, ਇਹਨਾਂ ਨਾਲ ਆਪਾਂ ਇਹ ਤੁਹਾਨੂੰ ਦੱਸਦੇ ਹਾਂ। ਆਹ ਦੇਖ ਸਕਦੇ ਪੱਗ ਪਿੰਨਸ ਲਗਾ ਰੱਖੀਆਂ ਨੇ। ਇੱਥੋਂ ਆਪਾਂ ਫਿਰ ਇੱਥੇ ਆਪਾਂ ਨਿਸ਼ਾਨ ਲਗਾ ਦੇਣਾ ਤੇ ਇੱਕ ਇੱਧਰ ਇਹ ਨਾਪ ਲੈਣਾ ਫਿਰ ਨਿਸ਼ਾਨ ਕਿੰਨੇ ਦਾ, ਫਿਰ ਇੱਥੋਂ ਆਪਾਂ ਸਿੱਧੀ ਲਾਈਨ ਤੇ ਇੱਧਰੋਂ ਵੀ ਨਾਪ ਲੈਣਾ ਤੁਸੀਂ, ਠੀਕ ਆ। ਹੁਣ ਆਪਾਂ ਤੁਹਾਨੂੰ ਪਲੇਟਾਂ ਪਾ ਕੇ ਦਿਖਾਉਂਦੇ ਹਾਂ, ਵੀਡੀਓ ਦੇ ਨਾਲ ਬਣੇ ਰਹੋ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਪਲੇਟਾਂ ਪਾਉਣੀਆਂ ਨੇ। ਆਪਾਂ ਨੱਕ ਵਗੈਰਾ ਬਣਾ ਰੱਖਿਆ ਹੈ। ਹੁਣ ਪਲੇਟਾਂ ਦੇ ਲਈ ਬੈਕ ਜਿਹੜਾ ਇਹਦਾ ਦੂਸਰਾ ਪੱਲਾ ਫਰੰਟ ਵਾਲਾ, ਉਹਨੂੰ ਵੀ ਪਲੇਟਾਂ ਦੇ ਨਿਸ਼ਾਨ ਇਸ ਤਰੀਕੇ ਨਾਲ ਉਹਦੇ ਤੇ ਵੀ ਲਗਾ ਲੈਣੇ ਨੇ। ਇਸ ਤਰ੍ਹਾਂ 4 ਪੀਸ ਲੈ ਲੈਣੇ, 2 ਫਰੰਟ ਸਾਈਡ ਤੇ ਲੱਗ ਜਾਣਗੇ ਪਲੇਟਾਂ ਨੀਚੇ, 2 ਬੈਕ ਸਾਈਡ ਤੇ। ਹੁਣ ਆਪਾਂ ਤੁਹਾਨੂੰ ਪਾ ਕੇ ਦਿਖਾਉਂਦੇ ਪਲੇਟਸ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਪਲੇਟਾਂ ਕਿਸ ਤਰ੍ਹਾਂ ਪਾਉਣੀਆਂ ਨੇ। ਕੱਪੜਾ ਆਪਾਂ ਨੀਚੇ ਰੱਖ ਲਿਆ, ਆਪਾਂ ਇਹਨੂੰ 2 ਫੋਲਡ ਨਹੀਂ ਨੀਚੇ ਵੱਲ ਨੂੰ ਕਰਕੇ ਰੱਖਾਂਗੇ, 1 ਫੋਲਡ 'ਚ ਆਪਾਂ ਜਿਹੜਾ plate ਦੇ ਨੀਚੇ ਕੱਪੜਾ ਲਾਣਾ, ਉਹਨੂੰ ਇੱਕ ਫੋਲਡ 'ਚ ਆਪਾਂ ਰੱਖਾਂਗੇ। ਹੁਣ ਆਪਾਂ ਉੱਥੋਂ ਮਾਰਕ ਤੋਂ ਸ਼ੁਰੂ ਕਰਦੇ ਹੋਏ ਇੱਥੋਂ ਗਲਾਈ ਪਾਉਂਦੇ ਹੋਏ ਇੱਧਰ ਨੂੰ ਆਪਾਂ ਲੈ ਆਉਣਾ, ਠੀਕ ਆ। ਦੇਖ ਸਕਦੇ ਹੋ plate ਆਪਣੀ। ਹੁਣ ਆਪਾਂ ਐਵੇਂ ਦੂਸਰੀ ਪਲੇਟਾਂ ਪਾ ਦੇਣੀਆਂ ਨੇ। ਥੋੜਾ ਜਿਹਾ ਉੱਪਰ ਰੱਖਾਂਗੇ ਕੱਪੜਾ, ਇੱਥੇ ਆਪਾਂ ਨਾਲ ਤੋਂ ਸ਼ੁਰੂ ਕਰਾਂਗੇ। ਇਸ ਤਰੀਕੇ ਨਾਲ ਇੱਧਰ ਵੀ ਆਪਣੀ plate ਪੈ ਗਈ। ਹੁਣ ਇਸ ਤਰੀਕੇ ਨਾਲ ਜਿਵੇਂ ਆਪਾਂ ਉੱਧਰ ਪਾਈ ਸੀ। ਹੁਣ ਆਪਾਂ ਜਿਹੜਾ ਦੂਸਰਾ ਪੱਲਾ ਉਹ ਵੀ ਲਾਵਾਂਗੇ ਉੱਧਰ ਵੀ। ਹੁਣ ਫਰੰਟ ਪੱਲੇ ਨੂੰ ਵੀ ਉਸ ਤਰੀਕੇ ਨਾਲ ਰੱਖਦੇ ਹੋਏ ਇਹ ਆਪਾਂ ਤੁਹਾਨੂੰ ਸਾਰੀਆਂ ਪਲੇਟਾਂ ਪਾ ਕੇ ਦਿਖਾਉਂਦੇ ਹਾਂ, ਫਰੰਟ ਤੇ ਬੈਕ ਦੀਆਂ। ਇਸ ਤਰੀਕੇ ਨਾਲ ਇੱਧਰ ਵੀ plate ਪੈ ਗਈ। ਹੁਣ ਆਪਾਂ ਇਹ ਪਾ ਕੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਇੱਥੇ ਵੀ ਉਵੇਂ ਇਸ ਤਰ੍ਹਾਂ ਆਪਣੀ ਇੱਧਰ ਵੀ plate ਪੈ ਗਈਆਂ। ਮੈਂ ਤੁਹਾਨੂੰ ਦਿਖਾਉਂਦੇ ਆ। ਆਹ ਦੇਖ ਸਕਦੇ ਆਪਣੀਆਂ ਪਲੇਟਾਂ ਕਿੰਨੀਆਂ ਵਧੀਆ ਪੈ ਗਈਆਂ ਨੇ। ਇਸ ਤਰੀਕੇ ਨਾਲ ਆਪਾਂ ਇਹ ਫਰੰਟ ਦੀਆਂ ਪਲੇਟਾਂ ਪੈ ਗਈਆਂ, ਇਹ ਵਾਲੀਆਂ ਪਲੇਟਾਂ ਜਿਹੜੀਆਂ ਬੈਕ ਦੀਆਂ, ਇਹ ਵਾਲੇ ਬੈਕ ਦੀਆਂ ਪੈ ਗਈਆਂ plates, ਠੀਕ ਆ। ਜੇਕਰ ਪਲੇਟਾਂ ਪਾਉਣ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। Thanks for watching, bye bye.